ਦਰਬਾਰ ਸਾਹਿਬ ਡਿਊਟੀ ਤੇ ਜਾਂਦੇ ਪਾਠੀ ਸਿੰਘ ਨੂੰ ਘੇਰ ਕੇ ਮੁੰਡਿਆਂ ਦੇ ਵੱਲੋਂ ਬਾਈਕ ਦੀ ਲੁੱਟ ਕੀਤੀ ਗਈ ਸੀ, ਜਿਸ ਦੀ ਕਿ ਪੂਰੀ ਵੀਡੀਓ ਸੀਸੀਟੀਵੀ ਦੇ ਵਿੱਚ ਕੈਦ ਹੋਈ ਸੀ ਤੇ ਉੱਥੇ ਪਾਠੀ ਸਿੰਘ ਦੇ ਘਰ ਖੁਸ਼ੀਆਂ ਆ ਗਈਆਂ ਨੇ। ਸਮਾਜ ਸੇਵੀ ਸੰਸਥਾ ਦੇ ਨੁਮਾਇੰਦਿਆਂ ਦੇ ਵੱਲੋਂ ਇੱਕ ਨਵੀਂ ਬਾਈਕ ਪਾਠੀ ਸਿੰਘ ਦੇ ਘਰ ਲੈ ਕੇ ਆ ਕੇ ਉਸ ਨੂੰ ਦਿੱਤੀ ਗਈ ਹੈ, ਜਿਸ ਨੂੰ ਵੇਖ ਕੇ ਪਾਠੀ ਸਿੰਘ ਦਾ ਪੂਰਾ ਟੱਬਰ ਖੁਸ਼ ਹੋ ਗਿਆ ਤੇ ਪਰਿਵਾਰ ਦੇ ਵੱਲੋਂ ਘਰ ਦੇ ਦਰਵਾਜ਼ੇ ਤੇ ਤੇਲ ਚੋਇਆ ਗਿਆ ਤੇ ਫਿਰ ਨਵੀਂ ਬਾਈਕ ਨੂੰ ਘਰ ਦੇ ਅੰਦਰ ਵਾੜਿਆ ਜਾਂਦਾ ਹੈ। ਪਾਠੀ ਸਿੰਘ ਤੇ ਉਸ ਦਾ ਪਰਿਵਾਰ ਨਵੀਂ ਬਾਈਕ ਨੂੰ ਵੇਖ ਕੇ ਬੇਹੱਦ ਖੁਸ਼ ਤੇ ਭਾਵੁਕ ਹੋ ਜਾਂਦੇ ਨੇ। ਇਸ ਤੋਂ ਬਾਅਦ ਮੂੰਹ ਮਿੱਠਾ ਕਰਾਇਆ ਗਿਆ ਤੇ ਪਾਠੀ ਸਿੰਘ ਨੇ ਮਦਦ ਕਰਨ ਵਾਲੇ ਨੁਮਾਇੰਦਿਆਂ ਦਾ ਧੰਨਵਾਦ ਕੀਤਾ। ਉਧਰ ਦੂਜੇ ਪਾਸੇ ਮਦਦ ਕਰਨ ਵਾਲੇ ਸੰਸਥਾ ਦੇ ਆਗੂਆਂ ਦਾ ਕਹਿਣਾ ਹੈ ਕਿ ਪਾਠੀ ਸਿੰਘ ਨੂੰ ਨਵੀਂ ਬਾਈਕ ਦਿੱਤੀ ਗਈ ਹੈ, ਪਰ ਇਹ ਮਦਦ ਐਸਜੀਪੀਸੀ ਨੂੰ ਪਹਿਲਾਂ ਹੀ ਕਰ ਦੇਣੀ ਚਾਹੀਦੀ ਸੀ। ਉਹਨਾਂ ਐਸਜੀਪੀਸੀ ਦੇ ਵੱਲੋਂ ਮਦਦ ਨਾ ਕਰਨ ਤੇ ਨਿਰਾਸ਼ਾ ਵੀ ਜਤਾਈ ਹੈ। ਤੇ ਦਰਬਾਰ ਸਾਹਿਬ ਡਿਊਟੀ ਤੇ ਜਾਂਦੇ ਇਸ ਪਾਠੀ ਸਿੰਘ ਦੀ ਬਾਈਕ ਨੂੰ ਮੁੰਡਿਆਂ ਦੇ ਵੱਲੋਂ ਘੇਰ ਕੇ ਲੁੱਟ ਲਿਆ ਗਿਆ ਸੀ ਤੇ ਅੱਜ ਪਰਿਵਾਰ ਨੂੰ ਨਵੀਂ ਬਾਈਕ ਮਿਲ ਗਈ ਹੈ, ਜਿਸ ਤੇ ਪਰਿਵਾਰ ਬੇਹੱਦ ਖੁਸ਼ ਹੈ।
ਹਾਂਜੀ,
ਦਾਸ ਨਰਿੰਦਰ ਸਿੰਘ, 4 ਨੰਬਰ, ਅਖੰਡ ਪਾਠੀ ਸ਼੍ਰੀ ਦਰਬਾਰ ਸਾਹਿਬ ਸ਼੍ਰੀ ਹਰਿਮੰਦਰ ਸਾਹਿਬ ਅੰਮ੍ਰਿਤਸਰ।
ਤੁਹਾਡਾ ਮੋਟਰਸਾਈਕਲ ਚੋਰੀ ਹੋਇਆ ਸੀ, ਵੀਡੀਓ ਵੀ ਵਾਇਰਲ ਹੋਈ ਸੀ। ਉਸ ਤੋਂ ਬਾਅਦ ਅੱਜ ਮੋਟਰਸਾਈਕਲ ਮਿਲਿਆ ਜੀ ਤੁਹਾਨੂੰ?
ਹਾਂਜੀ। ਹਾਂਜੀ।
ਨਹੀਂ, ਉਹ ਨਹੀਂ ਮਿਲਿਆ।
ਉਹ ਤੇ ਮਿਲਿਆ, ਨਵਾਂ ਦਵਾਤਾ ਜੀ।
ਇਹ ਨਾ ਕੋਈ ਉਹ ਮਿਲ
ਹਾਂਜੀ, ਹਾਂਜੀ ਜੀ।
ਜੀ ਨਹੀਂ ਨਹੀਂ, ਅੱਜ
ਗਿਆ, ਪ੍ਰਸ਼ਾਸਨ ਨੇ ਲੱਭਤਾ ਸ਼ਾਇਦ।
ਨਹੀਂ ਜੀ ਨਹੀਂ, ਉਹ ਜਿਹੜਾ ਮੋਟਰਸਾਈਕਲ ਗਵਾਚਾ ਉਹ ਤਾਂ ਹਾਲੇ ਮੈਨੂੰ ਮਿਲਿਆ ਨਹੀਂ ਆ।
ਭਾਈ ਸਾਹਿਬ ਨੂੰ ਮੋਟਰਸਾਈਕਲ ਦੇਣਾ
ਅਤੇ ਭਾਈ ਸਾਹਿਬ ਭਾਈ ਭੁਪਿੰਦਰ ਸਿੰਘ ਜੀ ਗਦਲੀ, ਜੋ ਕਿ ਕੌਮ ਦੇ ਹੀਰੇ ਨੇ, ਜਿਨ੍ਹਾਂ ਨੇ ਇੱਕ ਗਰੀਬ ਦੀ ਬਾਂਹ ਫੜੀ ਆ।
ਕੌਣ ਲੈ ਗਿਆ ਨਵਾਂ ਮੋਟਰਸਾਈਕਲ? ਹੂੰ
ਵਾਹਿਗੁਰੂ।
ਅਤੇ ਚਲੋ ਹੋਰ ਤਾਂ ਕਿਸੇ ਨੇ ਮੇਰੀ ਬਾਂਹ ਫੜੀ ਨਹੀਂ।
ਹੂੰ।
ਮੈਂ ਭਾਈ ਸਾਹਿਬ ਭਾਈ ਭੁਪਿੰਦਰ ਸਿੰਘ ਗਦਲੀ ਜੀ ਦਾ ਆਪਣੇ ਤਹਿ ਦਿਲੋਂ ਧੰਨਵਾਦ ਕਰਦਾ ਵਾਂ ਕਿ ਜਿਨ੍ਹਾਂ ਨੇ ਮੇਰਾ ਇੰਨਾ ਮਾਣ ਸਨਮਾਨ ਕੀਤਾ।
ਜੱਟ ਸਿੰਘ ਟਰਸਟ।
ਇਹ ਅੱਗੇ ਵੀ ਪਾਠੀ ਸਿੰਘਾਂ ਦੀ ਬੜੀ ਸੇਵਾ ਕਰਦੇ ਆਏ ਨੇ, ਲੋਕਡਾਊਨ ਦੌਰਾਨ ਕਈਆਂ ਦੇ ਘਰ ਬਣਾਏ ਨੇ, ਕਈਆਂ ਨੂੰ ਰਾਸ਼ਨ, ਕਈਆਂ ਦੇ ਧੀਆਂ ਤੱਕ ਦੇ ਕਾਰਜ ਕਰਾਏ ਨੇ। ਕਿਸ ਤਰ੍ਹਾਂ ਦੀ ਇਹ ਚੀਜ਼ ਨੂੰ?
ਮੈਂ ਇਹਨਾਂ ਨੂੰ ਕਾਫੀ ਲੰਬੇ ਸਮੇਂ ਤੋਂ ਜਾਣਦਾ ਜੀ।
ਹੂੰ
ਇਹਨਾਂ ਨੇ ਲੋਕਡਾਊਨ ਦੇ ਵਿੱਚ ਵੀ, ਬਾਕੀਆਂ ਦਾ ਤਾਂ ਮੈਨੂੰ ਚਲੋ ਪਤਾ ਨਹੀਂ ਹੈ, ਮੈਨੂੰ ਆਪਣਾ ਪਤਾ ਹੈ ਕਿ ਲੋਕਡਾਊਨ ਦੇ ਵਿੱਚ ਵੀ ਇਹਨਾਂ ਨੇ ਬੜਿਆਂ ਨੂੰ, ਅਖੰਡ ਪਾਠੀ ਸਿੰਘਾਂ ਨੂੰ, ਗ੍ਰੰਥੀ ਸਿੰਘਾਂ ਨੂੰ, ਜਿਨ੍ਹਾਂ ਨੂੰ ਵੀ ਲੋੜ ਸੀ ਰਾਸ਼ਨ ਦੀ, ਪੈਸੇ ਧੇਲੇ ਦੀ, ਇਹਨਾਂ ਨੇ ਮਦਦ ਕੀਤੀ ਹੈ।
ਹੂੰ
ਅਗਾਂਹ ਧੀਆਂ ਦੇ ਕਾਰਜ ਸਵਾਰਦੇ ਰਹੇ ਨੇ। ਅਗਾਂਹ ਆਉਣ ਵਾਲੇ ਸਮੇਂ ਵਿੱਚ ਵੀ ਮਹਾਰਾਜ ਇਹਨਾਂ ਨੂੰ ਸੰਪੂਰਨ ਦੇਹ ਅਰੋਗਤਾ ਤੰਦਰੁਸਤੀ ਦਾਤ ਬਖਸ਼ਿਸ਼ ਕਰਨ, ਇਸੇ ਤਰ੍ਹਾਂ ਦੇਸ਼ ਕੌਮ ਪੰਥ ਦੀ ਸੇਵਾ ਕਰਦੇ ਰਹਿਣ ਜੀ।
ਹੂੰ।
ਕੀ ਜਾਂਦਾ ਬਾਬਾ ਜੀ, ਤੁਹਾਡੇ ਜੋ ਦੁਬਾਰਾ ਮੋਟਰਸਾਈਕਲ ਨਹੀਂ ਲਿਆ ਜਾਣਾ ਜੇ ਨਾ ਬਾਬਾ ਜੀ ਅੱਜ ਭਾਈ ਸਾਹਿਬ ਦਿੰਦੇ ਮੋਟਰਸਾਈਕਲ।
ਨਹੀਂ ਜੀ ਨਹੀਂ, ਇਹ ਤਾਂ ਬਹੁਤ ਮੁਸ਼ਕਿਲ ਹੀ, ਮੇਰੇ ਕੋਲ ਤਾਂ ਸਾਈਕਲ ਨਹੀਂ ਹਾਲੇ ਲਿਆ ਜਾਣ ਡਿਆ ਸੀ ਅਤੇ ਮੋਟਰਸਾਈਕਲ ਤਾਂ ਬਹੁਤ ਦੂਰ ਦੀ ਗੱਲ ਹੀ ਹੈ ਮੇਰੇ ਕੋਲ। ਮੇਰੇ
ਪਰ ਕੀ ਲੱਗਦਾ ਨਹੀਂ, ਜਿਹੜੀ ਸੰਸਥਾ ਕੰਮ ਕਰਦੇ ਹੋ ਐਸਜੀਪੀਸੀ ਆ, ਅਰਬਾਂ ਦਾ ਖਰਬਾਂ ਦਾ ਬਜਟ ਆ, ਤੇ ਕਿਉਂ ਨਹੀਂ ਅੱਜ ਤੱਕ ਤੁਹਾਨੂੰ ਉਹਨਾਂ ਨੇ ਕਿਸੇ ਨੇ ਸਾਰ ਲਈ ਆ ਕੇ, ਬੜੇ ਵੱਡੇ ਸਕੱਤਰ ਨੇ ਇੱਥੋਂ ਦੇ, ਪ੍ਰਧਾਨ ਨੇ ਜਾਂ ਕਹਿ ਲਈਏ ਕਿ ਮੈਨੇਜਰ ਸਾਹਿਬ ਨੇ, ਇੰਨਾ ਕਿਉਂ ਨਹੀਂ ਅੱਜ ਤੱਕ ਉਹਨਾਂ ਨੇ ਤੁਹਾਡੀ ਸਾਰ ਲਈ, ਪੁੱਛਿਆ ਕਿਉਂ ਨਹੀਂ ਅੱਜ ਤੱਕ ਤੁਹਾਨੂੰ?
ਨਹੀਂ ਜੀ, ਮੈਨੂੰ ਕਿਸੇ ਕਮੇਟੀ ਨੇ ਜਾਂ ਕਿਸੇ ਵੀ ਮੈਨੇਜਰ ਸਕੱਤਰ ਨੇ, ਕਿਸੇ ਨੇ ਮੇਰੀ ਬਾਂਹ ਨਹੀਂ ਫੜੀ ਜੀ।
ਹੂੰ ਹੂੰ। ਕੀ ਲੱਗਦਾ ਘਾਟਾ ਹੈ ਕਿਸੇ ਗੱਲ ਦਾ ਗੁਰੂ ਘਰ 'ਚ?
ਨਹੀਂ ਜੀ ਨਹੀਂ, ਗੁਰੂ ਘਰ ਕਿਸੇ ਚੀਜ਼ ਦਾ ਘਾਟਾ ਨਹੀਂ ਹੈ ਜੀ।
ਅੱਜ NRI ਭਰਾਵਾਂ ਨੇ ਵੀ ਸਾਥ ਦਿੱਤਾ ਜੀ ਬਾਬਾ ਜੀ, ਭਾਈ ਸਾਹਿਬ।
ਮੋਟਰਸਾਈਕਲ ਭਾਈ ਨਰਿੰਦਰ ਸਿੰਘ ਦਾ ਪਿਛਲੇ ਦਿਨੀ ਅਸੀਂ ਵੇਖ ਰਹੇ ਸੀ ਕਿ ਲੁਟੇਰਿਆਂ ਵੱਲੋਂ ਅੰਮ੍ਰਿਤ ਵੇਲੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਅਖੰਡ ਪਾਠੀ ਸਿੰਘ ਦੀ ਡਿਊਟੀ ਨਿਭਾਉਣ ਜਾਂਦੇ ਹੋਏ ਸਭ ਤੋਂ ਇਹ ਮੋਟਰਸਾਈਕਲ ਦੀ ਖੋਹ ਹੋਈ ਹੈ। ਬੜੀ ਮੰਦਭਾਗੀ, ਸਭ ਤੋਂ ਪਹਿਲਾਂ ਤੇ ਬੜੀ ਮੰਦਭਾਗੀ ਘਟਨਾ ਹੈ। ਜਿਸ ਪੰਜਾਬ ਦੀ ਧਰਤੀ ਬਾਰੇ ਕਿਹਾ ਜਾਂਦਾ ਹੈ ਕਿ ਗੁਰੂਆਂ ਪੀਰਾਂ ਦੀ ਧਰਤੀ ਹੈ, ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈ ਕਿ ਇਹ ਧਰਤੀ ਗੁਰੂਆਂ ਪੀਰਾਂ ਦੀ ਹੈ ਤੇ ਗੁਰੂਆਂ ਪੀਰਾਂ ਦੀ ਰਹਿਣੀ ਹੈ। ਔਰ ਇੱਥੇ ਇੰਨੀ ਲੁੱਟ ਖੋਹ ਵੱਧ ਚੁੱਕੀ ਹੈ, ਨਸ਼ੇ ਕਾਰਨ ਹੈ ਉਸ ਦਾ, ਨਸ਼ਿਆਂ ਦੀ ਲਤ ਪੂਰੀ ਕਰਨ ਵਾਸਤੇ ਉਹ ਲੁੱਟਾਂ ਖੋਹਾਂ 'ਤੇ ਉਤਰ ਆਏ ਨੇ ਲੋਕ, ਅਤੇ ਉਹਨਾਂ ਦੇ ਹੌਸਲੇ ਇੱਥੋਂ ਤੱਕ ਬੁਲੰਦ ਹੋ ਗਏ ਨੇ, ਇੱਥੋਂ ਤੱਕ ਉਹਨਾਂ ਦੇ ਹੌਸਲੇ ਵੱਧ ਚੁੱਕੇ ਨੇ ਕਿ ਉਹ ਗੁਰੂ ਘਰ ਦੇ ਵਜ਼ੀਰਾਂ ਨੂੰ ਵੀ ਨਹੀਂ ਬਖਸ਼ਦੇ, ਗੁਰੂ ਘਰ ਦੇ ਰਾਗੀਆਂ ਨੂੰ ਵੀ ਅੰਮ੍ਰਿਤ ਵੇਲੇ ਜੋ ਹਰਿਮੰਦਰ ਸਾਹਿਬ ਅਖੰਡ ਪਾਠ ਸਾਹਿਬ ਦੀ ਡਿਊਟੀ ਲਾਉਣ ਜਾਂਦੇ ਨੇ, ਉਹਨਾਂ ਨੂੰ ਕਿਸੇ ਕੋਲੋਂ ਮੋਬਾਇਲ ਖੋਹ ਲੈਂਦੇ ਨੇ, ਕਿਸੇ ਕੋਲੋਂ ਮੋਟਰਸਾਈਕਲ ਖੋਹ ਲੈਂਦੇ ਨੇ। ਕਿਉਂਕਿ ਇੱਕ ਅਖੰਡ ਪਾਠੀ ਸਿੰਘ ਵਾਸਤੇ ਮੋਟਰਸਾਈਕਲ ਲੈਣਾ ਬਹੁਤ ਵੱਡੀ ਗੱਲ ਹੈ, ਕਿਉਂਕਿ ਇਸ ਮਹਿੰਗਾਈ ਦੇ ਯੁੱਗ ਵਿੱਚ ਬੱਚੇ ਪਾਲਣੇ ਹੀ ਬੜੀ ਵੱਡੀ ਗੱਲ ਹੈ। ਇਹ ਰੌਲਾ ਲਾ ਕੇ ਮਹਿਜ 15,000 ਰੁਪਈਆ ਮਹੀਨੇ ਦਾ ਮਿਲਦਾ ਹੋਵੇਗਾ ਇਹਨਾਂ ਨੂੰ, ਉਹਦੇ ਨਾਲ ਬੱਚੇ ਪਾਲਣੇ ਬੜੇ ਔਖੇ ਨੇ ਅਤੇ ਇੱਕ ਮੋਟਰਸਾਈਕਲ ਲੈਣਾ ਬੜਾ ਔਖਾ ਸੀ। ਪਤਾ ਨਹੀਂ ਕਿੰਨੀ, ਮੈਂ ਸਮਝਦਾ ਮਿਹਨਤ ਕਰਕੇ ਕਿੰਨੀਆਂ ਡਿਊਟੀਆਂ ਅਖੰਡ ਪਾਠ ਦੀਆਂ ਲਾਈਆਂ ਹੋਣਗੀਆਂ, ਕਿੰਨਾ ਭਾਈ ਨਰਿੰਦਰ ਸਿੰਘ ਵਰਗਿਆਂ ਨੇ ਸਟਰਗਲ ਕੀਤਾ ਹੋਏਗਾ, ਫਿਰ ਜਾ ਕੇ ਮੋਟਰਸਾਈਕਲ ਲਿਆ ਹੋਏਗਾ। ਔਰ ਅਸੀਂ ਜਦੋਂ ਨਿਊਜ਼ ਵੇਖੀ ਅਤੇ ਆਪਣੇ ਸਹਿਯੋਗੀਆਂ ਨੂੰ ਬੇਨਤੀ ਕੀਤੀ ਮੈਂ, ਔਰ ਸਾਡੇ ਸਾਂਝ ਚੈਰੀਟੇਬਲ ਸੁਸਾਇਟੀ ਦੇ ਨਾਲ ਵੱਡਾ ਸਹਿਯੋਗ ਜੇ ਮੈਂ ਸਮਝਦਾ ਕਿ ਇਹ ਭਾਈ ਨਰਿੰਦਰ ਸਿੰਘ ਨੂੰ ਮੋਟਰਸਾਈਕਲ ਲੈਣ ਦੇ ਵਿੱਚ ਦਿੱਤਾ ਹੈ, ਉਹ ਜੈਟ ਸਿੰਘ ਟਰਸਟ UK ਵੱਲੋਂ ਅਤੇ ਸਾਂਝ ਚੈਰੀਟੇਬਲ ਸੁਸਾਇਟੀ ਵੱਲੋਂ ਅਸੀਂ ਰਲ ਕੇ ਮੋਟਰਸਾਈਕਲ ਲੈ ਕੇ ਦਿੱਤਾ ਹੈ।
ਬੜਾ ਵੱਡਾ ਉਪਰਾਲਾ ਤੁਹਾਡੇ ਵੱਲੋਂ ਕੀਤਾ ਗਿਆ ਵਾ, ਪਰ ਅਸੀਂ ਦੇਖਿਆ ਵੀ ਜਿੱਥੇ ਨੌਕਰੀ ਕਰਦੇ ਨੇ, ਜਿੱਥੇ ਉਹ ਸੇਵਾ ਨਿਭਾਉਂਦੇ ਨੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਐਸਜੀਪੀਸੀ ਬੜਾ ਵੱਡੀ ਸਮੂਹ ਸੰਸਥਾ ਵਾ, ਪਰ ਉਹਨਾਂ ਵੱਲੋਂ ਅੱਜ ਤੱਕ ਇਹਨਾਂ ਦਾ ਕੋਈ ਦੁੱਖ ਪ੍ਰਗਟਾਵਾ ਨਹੀਂ ਕੀਤਾ ਗਿਆ।
ਹਾਂਜੀ ਹਾਂਜੀ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਚਾਹੀਦਾ ਸੀ, ਮੈਂਬਰਾਂ ਨੂੰ ਜਾਂ ਮੁਲਾਜ਼ਮਾਂ ਨੂੰ, ਸਕੱਤਰ ਸਾਹਿਬਾਨਾਂ ਨੂੰ, ਮੈਨੇਜਰਾਂ ਨੂੰ ਚਾਹੀਦਾ ਸੀਗਾ ਕਿ ਭਾਈ ਨਰਿੰਦਰ ਸਿੰਘ ਦਾ ਆ ਕੇ ਦੁੱਖ ਵੰਡਾਉਂਦੇ।
ਹੂੰ
ਕਿਤੇ ਨਾ ਕਿਤੇ ਮੈਨੂੰ ਲੱਗਦਾ ਹੈ ਕਿ ਸਾਡੀ ਕੌਮ ਦੀ ਤਰਾਸਦੀ ਬਣ ਚੁੱਕੀ ਹੈ, ਕਿਉਂਕਿ ਇਹ ਜਿਹੜੇ ਗੁਰੂ ਦੇ ਪ੍ਰਚਾਰਕ ਨੇ, ਮੈਂ ਲੋਕਡਾਊਨ ਦੇ ਵਿੱਚ ਵੀ ਦੇਸ਼ ਵਿਦੇਸ਼ ਦੀਆਂ ਸਿੱਖ ਸੰਗਤਾਂ ਨੂੰ ਮੰਜੀ ਸਾਹਿਬ ਤੋਂ ਕਿਹਾ ਸੀ ਕਿ ਰੀੜ੍ਹ ਦੀ ਹੱਡੀ ਹੈ ਕੌਮ ਦੀ, ਤੇ ਜੇ ਸਰੀਰ ਦੀ ਰੀੜ੍ਹ ਦੀ ਹੱਡੀ ਕਮਜ਼ੋਰ ਹੋ ਗਈ ਤਾਂ ਸਰੀਰ ਨਕਾਰਾ ਹੋ ਜਾਂਦੇ ਨੇ।
ਹੂੰ ਬਿਲਕੁਲ।
ਸੋ ਇਹ ਗੁਰੂ ਕੇ ਪ੍ਰਚਾਰਕ ਨੇ ਜਿਹੜੇ ਨਾ ਰਾਤ ਵੇਖਦੇ ਨਾ ਦਿਨ ਵੇਖਦੇ ਨੇ, ਔਰ ਗੁਰੂ ਦੀ ਬਾਣੀ ਸੁਣਾ ਕੇ, ਇੱਕ ਤਾਂ ਹੁੰਦਾ ਹੈ ਕਿ ਬੰਦੇ ਦਾ ਹੋਰ ਕੋਈ ਕਮਾਈ ਦਾ ਜ਼ਰੀਆ ਹੁੰਦਾ ਹੈ, ਪਰ ਸਾਡੇ ਪਾਠੀ, ਕਥਾਵਾਚਕ, ਰਾਗੀ, ਢਾਡੀ, ਕਵੀਸ਼ਰ, ਸਾਡਾ ਮਹਾਰਾਜ ਨੇ ਸਿਸਟਮ ਹੀ ਐਸਾ ਬਣਾ ਦਿੱਤਾ ਹੈ ਕਿ ਜੇ ਅਸੀਂ ਬਾਣੀ ਪੜ੍ਹਾਂਗੇ ਤੇ ਸਾਡੇ ਘਰ ਰੋਟੀ ਪੱਕਣੀ ਹੈ। ਇਹ ਸਾਡੇ ਤੇ ਗੁਰੂ ਸਾਹਿਬ ਨੇ ਪਰਉਪਕਾਰ ਕੀਤਾ ਕਿ ਸਾਨੂੰ ਮਹਾਰਾਜ ਜੀ ਨੇ ਕਰੋੜਾਂ ਦੇ ਵਿੱਚੋਂ ਚੁਣ ਕੇ ਸਾਨੂੰ ਸਤਿਗੁਰਾਂ ਨੇ ਐਸਾ ਸਿਸਟਮ ਸਾਡਾ ਬਣਾਇਆ ਕਿ ਜੇ ਅਸੀਂ ਬਾਣੀ ਪੜ੍ਹਾਂਗੇ ਤੇ ਤਾਂ ਸਾਡੇ ਘਰ ਰੋਟੀ ਪੱਕਣੀ ਹੈ, ਨਹੀਂ ਤਾਂ ਬਾਣੀ ਪੜ੍ਹਨ ਦੇ ਤਾਂ ਤੁਹਾਨੂੰ ਪਤਾ ਹੀ ਹੈ ਕਿ ਕਿੱਥੇ ਪੜ੍ਹੀ ਜਾਂਦੀ ਹੈ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ।
ਠੀਕ ਹੈ। ਬਾਬਾ ਜੀ, ਜਦੋਂ ਮੋਟਰਸਾਈਕਲ ਦਿੱਤਾ ਤੁਸੀਂ, ਤਾਂ ਕਿੰਨਾ ਬਾਬਾ ਜੀ ਨੂੰ ਵਧੀਆ ਲੱਗਿਆ?
ਹਾਂਜੀ,
ਕਿਉਂਕਿ ਮੋਟਰਸਾਈਕਲ ਤੋਂ ਬਿਨਾਂ ਆਉਣਾ ਜਾਣਾ ਬੜਾ।
ਇਹ ਤਾਂ ਹੁਣ ਬਾਬਾ ਜੀ ਦੱਸ ਸਕਦੇ ਨੇ ਕਿ ਸਾਨੂੰ ਤਾਂ ਖੁਸ਼ੀ ਹੋਈ ਹੈ ਜੀ, ਸਾਨੂੰ ਤਾਂ ਮਤਲਬ ਖੁਸ਼ੀ ਮਿਲੀ ਹੈ ਕਿ ਸਾਨੂੰ ਸੇਵਾ ਕਰਨ ਦਾ ਗੁਰੂ ਰਾਮਦਾਸ ਜੀ ਦੇ ਦਰ ਦੇ ਅਖੰਡ ਪਾਠੀ ਸਿੰਘ ਜਿਹੜੇ ਦਿਨ ਰਾਤ ਗੁਰੂ ਮਹਾਰਾਜ ਦੀ, ਜਦੋਂ ਵੀ ਜਾਂਦੇ ਨੇ ਗੁਰੂ ਮਹਾਰਾਜ ਦੇ ਦਰਬਾਰ ਵਿੱਚ, ਉਦੋਂ ਮਹਾਰਾਜ ਨੂੰ ਨਮਸਕਾਰ ਕਰਦੇ ਨੇ। ਔਰ ਕਈ ਸਦੀਆਂ ਬੀਤ ਜਾਂਦੀਆਂ ਨੇ, ਉਹਨਾਂ ਨੂੰ ਗੁਰੂ ਰਾਮਦਾਸ ਜੀ ਦੇ ਦਰਸ਼ਨ ਨਹੀਂ ਹੁੰਦੇ। ਉਹ ਦਰ ਬੜਾ ਵੱਡਾ ਹੈ। ਮੈਂ ਸਮਝਦਾ ਹਾਂ ਕਿ ਜੇ ਇਹ ਅਖੰਡ ਪਾਠੀ ਸਿੰਘ ਦੀ ਗੁਰੂ ਰਾਮਦਾਸ ਜੀ ਦੇ ਦਰ ਤੇ ਡਿਊਟੀ ਕਰਦੇ ਸਨ ਤੇ ਇਹ ਸਾਰੀ ਬਖਸ਼ਿਸ਼ ਗੁਰੂ ਰਾਮਦਾਸ ਪਾਤਸ਼ਾਹ ਦੀ ਵਰਤੀ ਹੈ ਕਿ ਇਹ ਜਿਹੜਾ ਜ਼ਰੀਆ ਬਣਿਆ ਹੈ, ਨਹੀਂ ਤਾਂ ਹੋਰ ਵੀ ਬੜਿਆਂ ਦੇ ਮੋਟਰਸਾਈਕਲ ਖੋਹੇ ਜਾਂਦੇ ਨੇ ਕਿਤੇ ਕੌਣ ਲੈ।
ਪਾਠੀ ਸਿੰਘ ਵੱਲੋਂ ਕਿਹਾ ਪਹਿਲੇ ਆਪਾਂ ਸਾਈਕਲ ਤੇ ਬੜੀ ਮੁਸ਼ਕਲ ਨਾਲ ਆਪਾਂ ਮੋਟਰਸਾਈਕਲ ਲਿੱਤਾ ਜੀ।
ਹਾਂ, ਮੈਂ ਜਦੋਂ ਮੇਰੀ ਗੱਲ ਹੋਈ ਨਾ, ਜਦੋਂ ਮੋਬਾਈਲ 'ਤੇ ਭਾਈ ਨਰਿੰਦਰ ਸਿੰਘ ਨਾਲ ਫੋਨ 'ਤੇ ਗੱਲ ਹੋਈ, ਤੇ ਉਸ ਦਿਨ ਮੈਨੂੰ ਇੱਕ ਨਾ ਆਤਮਾ ਨੂੰ ਬੜੀ ਸੱਟ ਵੱਜੀ, ਝੰਜੋੜਿਆ ਗਿਆ, ਮੇਰੀ ਹਿਰਦਾ ਝੰਜੋੜਿਆ ਗਿਆ ਕਿ ਜਦੋਂ ਭਾਈ ਨਰਿੰਦਰ ਸਿੰਘ ਨੇ ਕਿਹਾ ਕਿ ਬੱਚੇ ਕਹਿ ਰਹੇ ਸਨ ਕਿ ਪਾਪਾ ਜਦੋਂ ਤੁਸੀਂ ਆਓਗੇ ਨਾ ਡਿਊਟੀ ਤੋਂ, ਅੱਜ ਵੱਲਾ ਸਾਹਿਬ ਮੱਥਾ ਟੇਕਣ ਜਾਵਾਂਗੇ। ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਪਾਵਨ ਪਵਿੱਤਰ ਸਥਾਨ ਦਾ, ਵੱਲਾ ਸਾਹਿਬ ਦਾ, ਕੋਠਾ ਸਾਹਿਬ ਦਾ ਜੋੜ ਮੇਲਾ ਚੱਲ ਰਿਹਾ ਹੈ, ਜਿੱਥੇ ਅੰਮ੍ਰਿਤਸਰ ਸਾਹਿਬ ਦਾ ਹਰ ਬਸ਼ਿੰਦਾ, ਹਰ ਵਸਨੀਕ, ਚਾਹੇ ਉਹ ਬੱਚਾ ਹੋਵੇ, ਬਜ਼ੁਰਗ ਹੋਵੇ, ਨੌਜਵਾਨ ਹੋਵੇ, ਗੁਰੂ ਰਾਮਦਾਸ ਜੀ ਦੀ ਨਗਰੀ ਵਿੱਚ ਰਹਿਣ ਵਾਲਾ ਗੁਰੂ ਤੇਗ ਬਹਾਦਰ ਮਹਾਰਾਜ ਦੇ ਦਰਸ਼ਨਾਂ ਨੂੰ ਜ਼ਰੂਰ ਜਾਂਦਾ ਇਸ ਜੋੜ ਮੇਲੇ ਤੇ। ਸੋ ਇਹ ਮੇਰੇ ਤੇ ਬੜਾ ਵੱਡਾ ਇੱਕ ਅਸਰ ਹੋਇਆ ਕਿ ਨਹੀਂ ਯਾਰ। ਫਿਰ ਮੈਨੂੰ ਭਾਈ ਨਰਿੰਦਰ ਸਿੰਘ ਨੇ ਦੱਸਿਆ ਕਿ ਮੈਂ ਗੁਆਂਢੀਆਂ ਦਾ ਸਾਈਕਲ ਮੰਗ ਕੇ, ਯਾਰ ਇਹ ਸਾਡੀ ਕੌਮ ਦੇ ਪ੍ਰਚਾਰਕਾਂ ਦਾ ਹਾਲ ਹੋ ਚੁੱਕਾ ਹੈ ਕਿ ਮੈਂ ਗੁਆਂਢੀਆਂ ਦਾ ਸਾਈਕਲ ਮੰਗ ਕੇ 2 ਦਿਨ ਤੋਂ ਡਿਊਟੀ ਜਾ ਰਿਹਾ। ਤੇ ਫਿਰ ਮੈਂ ਆਪਣੇ ਗਰੁੱਪ ਦੇ ਵਿੱਚ ਪਾਇਆ, ਜਿਸ ਦੇ ਵਿੱਚ ਸਾਂਝ ਚੈਰੀਟੇਬਲ ਸੁਸਾਇਟੀ ਤੇ ਜੈਟ ਸਿੰਘ ਟਰਸਟ ਯੂਕੇ ਵੱਲੋਂ ਜਿਹੜੇ ਦਿਨ ਰਾਤ ਦਸਾਂ ਨੌਵਾਂ ਦੀ ਕਿਰਤ ਕਰਦੇ ਨੇ ਦੇਸ਼ ਵਿਦੇਸ਼ ਵਿੱਚ ਸਿੱਖ ਸਿੱਖ ਸੰਗਤਾਂ ਦੇ ਸਹਿਯੋਗ ਸਦਕਾ ਅਸੀਂ ਅੱਜ ਮੋਟਰਸਾਈਕਲ ਭਾਈ ਨਰਿੰਦਰ ਸਿੰਘ ਜੀ ਨੂੰ ਲੈ ਕੇ ਦੇ ਰਹੇ ਹਾਂ। ਔਰ ਵੱਡੀ ਗੱਲ ਹੈ ਕਿ ਖੋਹਣ ਵਾਲਿਆਂ ਦੇ 2 ਹੱਥ ਨੇ, ਇਹ ਦੇਣ ਵਾਲੇ ਦੇ ਪਤਾ ਨਹੀਂ ਕਿੰਨੇ ਹੱਥ ਨੇ। ਖੋਹਣ ਵਾਲਿਆਂ ਦੇ ਤੇ 2 ਹੱਥ ਨੇ ਨਾ, ਪਰ ਦੇਣ ਵਾਹਿਗੁਰੂ ਪ੍ਰਮਾਤਮਾ ਦੇਣ ਵਾਲਾ ਹੈ, ਉਹਦੇ ਬੜੇ ਹੱਥ ਨੇ। ਗੁਰੂ ਸਾਹਿਬ ਨੇ ਇਹ ਬਖਸ਼ਿਸ਼ ਕੀਤੀ ਹੈ ਜੀ।